ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਹਾਂਜੀ, ਹਾਂਜੀ।
ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹਾਂਜੀ।
ਅੱਛਾ, ਰਾਤ ਅਸੀਂ ਗਏ ਸੀ ਬਾਈ ਮੰਟੂ ਕੋਲੇ।
ਹਾਂਜੀ।
ਮੰਟੂ ਦੀਨਾ ਸਾਹਿਬ, ਕਿਉਂਕਿ ਇੱਥੇ ਅਸੀਂ ਮੰਟੂ ਕਹਿੰਦੇ ਆ।
ਹਾਂਜੀ।
ਮੰਟੂ ਦਾ ਨਾਮ ਕੈਨੇਡਾ ਦੇ ਵਿੱਚ ਕੋਈ ਅਲੱਗ ਹੈ।
ਅਲੱਗ ਹੈ ਜੀ।
ਠੀਕ ਹੈ, ਉੱਥੇ ਉਹਦਾ ਡਰਾਈਵਿੰਗ ਸਕੂਲ ਹੈ, ਚਸਕਾ ਚਾਟੀ ਅਚਾਰ ਹੈ, ਠੀਕ ਹੈ, ਡੀਜੇ ਹੈ, ਕਈ ਕੁਛ ਪਾਇਆ ਵਾ।
ਠੀਕ ਹੈ ਜੀ।
ਤੇ ਅੱਜ ਉੱਥੇ ਉਹ ਬਜ਼ੁਰਗ ਟੱਕਰ ਗਿਆ।
ਹਾਂਜੀ।
ਜਦੋਂ ਮਨਾਖੇ ਦੀ ਜੋੜੀ ਲੈ ਕੇ ਭੱਜ ਗਿਆ ਸੀਗਾ ਸਿੱਖਣ ਵਾਲਾ ਹੀ।
ਹਾਂਜੀ, ਹਾਂਜੀ।
ਉਹਨਾਂ ਕਿਹਾ ਇਹਨੂੰ ਕਿਹੜਾ ਦੀਂਹਦਾ, ਲੈ ਕੇ ਉੱਡ ਜਾਂਦੇ ਆ।
ਠੀਕ ਹੈ।
ਤੇ ਉਹ ਉਦੋਂ ਨੂੰ ਇਹ ਬਜ਼ੁਰਗ ਜਾ ਵੜਿਆ, ਇਹਨੇ ਜਾ ਕੇ ਦੱਸਤਾ, ਕਹਿੰਦਾ ਬਾਬਾ ਤੇਰੀ ਜੋੜੀ ਲੈ ਕੇ ਭੱਜ ਗਿਆ। ਕਹਿੰਦਾ ਕੇਰਾਂ ਬਾਂਹ ਫੜਾ ਦੇ।
ਠੀਕ ਹੈ ਜੀ।
ਉਹ ਕਹਿੰਦਾ ਹੁਣ ਮੈਨੂੰ ਕੀ ਪਤਾ ਸੀਗਾ, ਕਹਿੰਦਾ ਮੈਂ ਕਿਹਾ ਇਹਨੂੰ ਕਿਹੜਾ ਦੀਂਹਦਾ।
ਹਾਂਜੀ।
ਕਹਿੰਦਾ ਮੈਂ ਮੂਹਰੇ ਤੁਰ ਪਿਆ, ਉਹ ਮੇਰੇ ਖੜਕੇ ਨਾਲ ਹੀ ਇੰਨਾ ਭੱਜਿਆ ਆਵੇ, ਕਹਿੰਦਾ ਉੱਤੇ ਮੇਰੇ ਪੈਰ ਧਰਦਾ ਆਵੇ।
ਠੀਕ।
ਕਹਿੰਦਾ ਮੈਂ ਮਗਰ ਝਾਕਿਆ, ਕਹਿੰਦਾ ਉਹਦਾ ਆਵੇ ਫਾਡਾਂ ਪਾਉਂਦਾ। ਕਹਿੰਦਾ ਮੈਂ ਕਿਹਾ ਦੀਂਹਦਾ ਨਹੀਂ, ਭਾਲਦਾ ਨਹੀਂ ਕੰਜਰ ਦਾ, ਮੇਰੇ ਨਾਲ ਬਾਹਲਾ ਭੱਜਦਾ ਯਾਰ ਇਹ ਤਾਂ।
ਹਾਂਜੀ, ਹਾਂਜੀ।
ਕਹਿੰਦਾ ਉਦੋਂ ਨੂੰ ਸਾਨੂੰ ਉਹ ਟੱਕਰ ਗਿਆ, ਕਹਿੰਦਾ ਮੈਂ ਬਾਂਹ ਫੜ ਕੇ ਫੜਾਤੀ ਬਾਈ।
ਠੀਕ ਹੈ।
ਕਹਿੰਦਾ ਬਾਂਹ ਮੈਂ ਫੜਾਤੀ, ਲੱਤ ਉਹਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਫੜ ਲਈ।
ਠੀਕ।
ਕਹਿੰਦਾ ਚੱਕ ਚੱਕ ਮਾਰੇ ਥੱਲੇ ਯਾਰ।
ਉਹਨੇ ਜੀ?
ਹੋਰ, ਕਹਿੰਦਾ ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਅੰਨ੍ਹੇ ਦਾ ਜੱਫਾ ਵਾਕਈ ਮਾੜਾ ਹੈ।
ਠੀਕ।
ਉਹ ਕਹਿੰਦਾ ਮੈਂ ਕਿਹਾ ਉਹ ਮਾਰ ਦੇਗਾ, ਛੱਡ ਦੇ ਕੰਜਰ ਦਿਆ।
ਹਾਂਜੀ।
ਕਹਿੰਦਾ ਕਿੱਥੇ ਨਾ ਮੈਥੋਂ ਲੋਟ ਆਵੇ, ਚੱਕੇ ਦਾੜ ਦੇਣੇ ਮਾਰੇ, ਚੱਕੇ ਦਾੜ ਦੇਣੇ ਮਾਰੇ।
ਹੁੰਦੀ ਹੈ ਬਾਬਾ।
ਮੈਂ ਕਹਿੰਦਾ, ਉਹ ਕਹਿੰਦਾ ਜੋੜੀ ਚੱਕ ਓ ਭਰਾਵਾ, ਮੈਂ ਇੱਕ ਹੋਰ ਲੈ ਦੂੰ, ਮੇਰਾ ਖਹਿੜਾ ਹੀ ਛੱਡ ਦੇ।
ਠੀਕ ਹੈ।
ਹੈਂ? ਕਹਿੰਦਾ ਮਸਾਂ ਛੁਡਾ ਕੇ ਭੱਜਿਆ ਯਾਰ ਉਹ।
ਠੀਕ ਹੈ ਜੀ।
ਇਹੋ ਜਿਹਾ ਜੱਫਾ ਅੰਨ੍ਹੇ ਦਾ ਬਈ।
ਪਰਮਾਤਮਾ ਨੇ ਜਾਨ ਹੀ ਬਾਹਲੀ ਬਖਸ਼ੀ ਹੁੰਦੀ।
ਹਾਂ, ਮਿੰਟੂ ਇੱਕ ਐਸਾ ਇਨਸਾਨ ਹੈ ਜੀ।
ਹਾਂਜੀ।
ਜੇ ਕੋਈ ਭਰਾ ਦੀਨਾ ਸਾਹਿਬ ਜਾਵੇ ਸ਼ਾਮ ਨੂੰ, ਹੈ ਨਾ, ਤੇ ਮਿੰਟੂ ਨੂੰ ਮਿਲ ਸਕਦਾ ਹੈ, ਤੇ ਮਿਲਣਸਾਰ ਬੰਦਾ।
ਹਾਂਜੀ। ਬੜਾ ਨਰਮ ਬੰਦਾ ਜੀ।
ਕੋਈ ਫੂੰ ਨਹੀਂ, ਕੋਈ ਫਾਂ ਨਹੀਂ, ਕੁਛ ਨਹੀਂ, ਕੋਈ ਪੈਸੇ ਦਾ ਹੰਕਾਰ ਨਹੀਂ, ਡੱਕਾ ਨਹੀਂ। ਕਿਉਂਕਿ ਉਹਨੇ ਮਾੜੇ ਤੋਂ ਮਾੜੇ ਦਿਨ ਵੀ ਵੇਖੇ ਆ। ਜਿਹੜੇ ਇਨਸਾਨ ਨੇ ਮਾੜੇ ਦਿਨ ਵੇਖੇ ਆ ਨਾ, ਉਹ ਦੂਜਿਆਂ ਦੀ ਇੱਜ਼ਤ ਕਰਦਾ ਹੈ।
ਹਾਂਜੀ। ਸਹੀ ਗੱਲ ਹੈ।
ਉਹਦੇ ਜਿੰਨੇ ਮਾੜੇ ਦਿਨ ਕਿਸੇ ਨੇ ਨਹੀਂ ਦੇਖੇ ਬਾਈ।
ਠੀਕ ਹੈ।
ਤੂੰ ਯਕੀਨ ਮੰਨੇਗਾ, ਮਿੰਟੂ ਦੇ ਜਵਾਕਾਂ ਨੇ ਬੂਟ ਕੈਨੇਡਾ 'ਚ ਵੀ ਜੋੜ ਕੇ ਪਾਏ ਹੋਏ ਆ ਗੂੰਦ ਦੇ ਨਾਲ।
ਜੋੜ ਕੇ?
ਹਾਂ, ਇਹੋ ਜਿਹੇ ਦਿਨ ਆ ਗਏ ਸੀ ਮਿੰਟੂ ਤੇ। ਮਿੰਟੂ ਤਾਂ ਸੁਸਾਈਡ ਕਰਨ ਵੀ ਚਲਿਆ ਗਿਆ ਸੀ ਇੱਕ ਵਾਰੀ ਕੈਨੇਡਾ। ਅੱਜ ਤੋਂ ਨਹੀਂ, ਪਹਿਲਾਂ ਤੋਂ ਉਹਦੇ ਨਾਲ ਦੋ ਤਿੰਨ ਬੰਦੇ ਧੋਖਾ ਕਰ ਗਏ ਬਾਈ।
ਠੀਕ।
ਇੱਕ ਨੇ ਹੋਟਲ ਬਣਾ ਲਿਆ ਸਾਂਝਾ।
ਹਾਂਜੀ।
ਉਹ ਪਤੰਦਰ ਹੋਟਲ ਨੱਪ ਗਿਆ ਯਾਰ। ਬਹੁਤ ਇਹਦੇ ਨਾਲ ਮਾੜੀਆਂ ਹੋਈਆਂ ਯਾਰ ਵਿਚਾਰੇ ਨਾਲ।
ਜਦੋਂ ਚੰਗਾ ਇਨਸਾਨ ਹੁੰਦਾ, ਉਹਦੇ ਨਾਲ ਬੇਈਮਾਨੀ ਬਾਬਾ ਲੋਕ।
ਨੂਨ ਹਰਾਮ ਆ ਉਹਦਾ।
ਨਮਕ ਹਰਾਮ ਹੈ।
ਤੁਹਾਡੇ ਨਾਲ ਵੀ ਬਾਬਾ ਜੀ ਕਿੰਨੇ ਬੰਦੇ ਮੰਨ ਲਓ ਐਂ ਕਰਦੇ?
ਇਹ ਹੁੰਦਾ ਬਾਬਾ, ਆਪਾਂ ਤਾਂ ਕਹਿੰਦੇ ਆ ਵੀ ਉਹ ਮਾਲਕ ਹੀ ਹੈ, ਜੋ ਕੁਛ ਆ ਉਹੀ ਆ। ਆਪਣੇ ਨਾਲ ਚਾਰ ਭਰਾ ਖੜੇ ਆ ਨਾ, ਬਾਹਰਲੇ ਡਰਾਈਵਰ, ਬਾਹਰਲੇ ਭਰਾ ਖੜੇ ਆ ਹਨਾ, ਹੱਕ ਸੱਚ ਦੀ ਮਿਹਨਤ ਦੀ ਕਮਾਈ ਆਪਾਂ ਨੂੰ ਦੇਣ ਨੂੰ ਤਿਆਰ ਬੈਠੇ ਆ ਹਨਾ।
ਹਾਂਜੀ।
ਤੇ ਹੋਰ ਆਪਾਂ ਨੂੰ ਰੱਬ ਕੀ ਦੇਵੇ?
ਸਹੀ ਹੈ।
ਠੀਕ ਹੈ। ਦੇਖੋ ਜੀ, ਹਨੇਰੀ ਆ ਗਈ ਆ, ਮੈਂ ਕਹਿੰਦਾ ਤੂਫਾਨ ਚੜ੍ਹਿਆ ਆ ਬਹੁਤ ਜ਼ਿਆਦੇ। ਤੇ ਇੱਕ ਵਾਰੀ ਮਿੰਟੂ ਨੇ ਗੱਲ ਸੁਣਾਈ, ਉਹਨਾਂ ਕਹਿੰਦਾ ਸਾਡੇ ਨਾਲ SHO ਹੁੰਦਾ ਸੀਗਾ।
ਹਾਂਜੀ।
ਤੇ ਜਸਵੰਤ ਸਿੰਘ।
ਹਾਂਜੀ।
ਠੀਕ ਹੈ, ਤੇ ਪਿੰਡ 'ਚ ਨਾਂ ਹੁਣ ਛੋਟਾ ਨਾਂ ਕੋਈ ਨਾ ਕੋਈ ਲੈਂਦੇ ਹੀ ਆ ਨਾ ਬੰਦੇ ਦਾ। ਉਹਦਾ ਪਿੰਡ 'ਚ ਛੋਟਾ ਨਾਂ ਲੈਂਦੇ ਸੀਗੇ, ਜਿਵੇਂ ਮੰਨ ਲਾ ਵੀ ਪੰਮਾ।
ਹਾਂਜੀ।
ਹੈਂ? ਕਹਿੰਦਾ ਉਹ ਭਰਾਵਾ ਮਜ਼੍ਹਬੀ ਸਿੱਖ ਸੀਗੇ, ਬਰਾਤ ਆਏ ਵੇ, ਉਹਨਾਂ ਦੇ ਯਾਦ ਆ ਗਿਆ।
ਠੀਕ ਹੈ।
ਵੀ ਆਪਣੇ ਵਾਲਾ ਤਾਂ ਪੰਮਾ ਇੱਥੇ ਲੱਗਿਆ ਓਏ। ਕਹਿੰਦਾ ਦਾਰੂ ਪੀਤੀ 'ਚ ਵੜ ਗਏ ਥਾਣੇ।
ਠੀਕ।
ਕਹਿੰਦਾ ਮੁਨਸ਼ੀ ਨੂੰ ਕਹਿੰਦੇ, ਪੰਮਾ ਕਿੱਥੇ ਆ ਓਏ?
ਕਹਿੰਦੇ ਜੀ।
ਉਹ ਕਹਿੰਦਾ, ਕਿਹੜਾ ਪੰਮਾ? ਓਏ ਥਾਣੇਦਾਰ ਪੰਮਾ।
ਠੀਕ।
ਉਹਨੂੰ ਮਿਲਾ ਕੁੜੀ ਆਵੇ ਨੂੰ, ਕਹ ਪੰਮੇ ਨੂੰ, ਕਹ ਬੰਦੇ ਆਏ ਆ। ਉਹ ਕਹਿੰਦਾ, ਸਰਦਾਰ ਜੀ ਆ ਜੀ, ਐਂ ਨਾ ਬੋਲੋ।
ਹਾਂਜੀ।
ਉਹ ਸਰਦਾਰ ਉਹ ਤੇਰਾ, ਸਾਡਾ ਪੰਮਾ।
ਹਾਂਜੀ।
ਉਹ ਕਹਿੰਦਾ, ਵੀਰੇ ਰੁਕੋ ਇੱਕ ਮਿੰਟ। ਉਹਨੇ ਫੋਨ ਲਾਇਆ, ਉਹ ਕਹਿੰਦਾ ਜੀ ਕੋਈ ਤੁਹਾਡੇ ਪਿੰਡੋਂ ਬੰਦੇ ਆਏ ਆ।
ਹਾਂਜੀ।
ਵੀ ਪੰਮਾ ਪੰਮਾ ਕਰੀ ਜਾਂਦੇ, ਨਾਲੇ ਗਾਲਾਂ ਕੱਢਦੇ ਆ, ਰੱਜੇ ਵੇ ਆ।
ਠੀਕ ਹੈ।
ਉਹ ਕਹਿੰਦਾ ਕਾਠ 'ਚ ਦੇ ਦੇ ਇਹਨਾਂ ਨੂੰ ਸਾਰਿਆਂ ਨੂੰ।
ਕਾਹਦੇ ਚ ਬਾਬਾ?
ਕਾਠ 'ਚ, ਲੱਕੜ 'ਚ ਨਹੀਂ ਦਿੰਦੇ ਹੁੰਦੇ?
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਨੇ ਸਾਰੇ ਚੱਕ ਕੇ ਕਾਠ 'ਚ ਦੇ ਤੇ।
ਠੀਕ ਆ।
ਠੀਕ ਹੈ। ਕਹਿੰਦਾ ਜਦੋਂ ਆਇਆ, ਉਧਰੋਂ ਕਹਿੰਦਾ ਮੁੜ ਕੇ ਉਹੀ ਬੰਦੇ ਕਰੀ, ਓ ਜਸਵੰਤ ਸਿਆਂ, ਉਹ ਆਹ ਦੇਖ ਯਾਰ ਕੀ ਕਰਤਾ। ਕਹਿੰਦਾ ਕਿਉਂ, ਹੁਣ ਜਸਵੰਤ ਸਿਆਂ ਹੋ ਗਿਆ ਮੈਂ? ਸਾਲੇ 10 ਮਿੰਟ ਪਹਿਲਾਂ ਤਾਂ ਮੈਂ ਪੰਮਾ ਸੀ।
ਹਾਂਜੀ।
ਹੈਂ? ਤੇ ਉਹ ਕਹਿੰਦਾ ਵੀ ਉਦੋਂ ਹੀ ਕਹਿੰਦਾ ਫੇਰ ਕਢਾਏ ਉਹਨੇ ਕਾਠ ਪਾ ਕੇ। ਉਹ ਕਹਿੰਦਾ ਜਾ ਭਾਜੋ। ਤੇ ਸ਼ਰੀਕ ਸ਼ਰੀਕ ਤੇ ਔਖਾ ਹੁੰਦਾ ਹਨਾ।
ਹਾਂਜੀ।
ਮਿੰਟੂ ਦੀ ਤਾਈ ਮਿੰਟੂ ਦੇ ਬਹੁਤ ਔਖੀ ਹੁੰਦੀ ਸੀ। ਤੇ ਉਧਰੋਂ ਮਿੰਟੂ ਮੰਗਿਆ, ਉਹਦੇ ਤਾਏ ਦੇ ਮੁੰਡੇ ਨੇ ਜਾ ਕੇ ਦੱਸਤਾ, ਕਹਿੰਦਾ ਬੀਬੀ, ਬੀਬੀ, ਵੀਰੇ ਦਾ ਰਿਸ਼ਤਾ ਹੋ ਗਿਆ ਤੇ ਕੁੜੀ ਫੋਰਨ ਮਿਲ ਗਈ।
ਫੋਰਨ।
ਕਹਿੰਦੀ ਹੋਰ ਇਹਨੂੰ ਨਪੁੱਤਿਆਂ ਦੇ ਨੂੰ ਕਿਹੜੇ ਲੈਣ ਲਾਟਾਂ ਦੀ ਮਿਲਣੀ ਸੀ, ਫੋਰਨਾਂ ਜੋਗਾ ਹੀ ਆ ਇਹ। ਉਹ ਕਹਿੰਦਾ ਉਹ ਫੋਰਨ ਨਹੀਂ, ਕੈਨੇਡਾ ਦੀ ਜੰਮਪਲ ਮਿਲ ਗਈ। ਅੱਛਾ, ਕਹਿੰਦੀ ਮੈਂ ਤਾਂ ਕਿਹਾ ਫੋਰਨਾਂ ਦੀ ਕੁੜੀ ਮਿਲ ਗਈ ਕਿਤੇ।
ਤੇ ਦੁਖੀ ਹੋ ਗਏ ਜੀ।
ਹਾਂ, ਬਹੁਤ ਹੁੰਦਾ ਬਾਬਾ ਆਪਣੇ ਪਿੰਡਾਂ 'ਚ।
ਹਾਂਜੀ।
ਵੀ ਕਿਉਂਕਿ ਮਿੰਟੂ ਤਾਂ ਸਾਡੇ ਨਾਲ ਰਹਿੰਦਾ ਸੀ, ਫਲਾਤੀਆਂ ਮਾਰਦਾ ਸੀ ਬਾਬਾ, ਖੁੱਲ੍ਹੇ ਦਿਲ ਵਾਲਾ ਬੰਦਾ ਸੀ ਇਹ।
ਬਾਬਾ ਜੀ, ਜਦੋਂ ਲੈ ਕੇ ਗਏ ਨੇ, ਕਿੰਨੀ ਨਿਮਰਤਾ ਉਹਨੇ ਦਿਖਾਈ ਜੀ।
ਬਿਲਕੁਲ।
ਇਨਸਾਨ ਦਾ ਪਤਾ ਹੀ ਨਹੀਂ ਲੱਗਦਾ ਵੀ ਉਹ ਏਡਾ ਵੱਡਾ ਇਨਸਾਨ ਹੈ। ਆਮ ਇਨਸਾਨ ਬਣ ਕੇ ਉਹਨੇ ਆਪਣਾ
ਬਿਲਕੁਲ ਨਾਰਮਲ ਬੰਦਾ ਉਹ। ਠੀਕ ਹੈ, ਉਹਦੀ ਪਹੁੰਚ ਕਿੱਥੋਂ ਤੱਕ ਹੈ? ਇਹ CM ਸਾਹਿਬ ਤੱਕ ਆਰਾਮ ਨਾਲ ਹੈ। ਠੀਕ ਹੈ, CM ਸਾਹਿਬ ਨੂੰ ਫੋਨ ਲਾ ਲੈਂਦਾ ਉਹ।
ਤੇ ਬੰਦਾ ਇੰਨਾ ਕੁ ਜ਼ਮੀਨ ਨਾਲ ਜੁੜਿਆ ਹੋਇਆ। ਰਾਤ ਆਪਾਂ ਰੋਟੀ ਖਾਣ ਲੱਗੇ, ਕੁੱਕ ਨੂੰ ਉਹਨੇ SHO ਨੇ ਕਿਹਾ ਹਨਾ, ਕਹਿੰਦਾ ਯਾਰ ਕੌਲੀਆਂ ਲਿਆ। ਕਹਿੰਦਾ ਨਾ ਯਾਰ, ਇੱਕ ਥਾਂ ਖਾ ਲਓ ਯਾਰ।
ਹਾਂਜੀ ਹਾਂਜੀ।
ਕਹਿੰਦਾ ਕੌਲੀਆਂ ਨੂੰ ਕੀ ਆ? ਕਹਿੰਦਾ ਕਾਹਤੋਂ ਧੋਊ ਵਿਚਾਰਾ ਯਾਰ ਰਾਤ ਨੂੰ? ਕਹਿੰਦਾ ਅੱਧੀ ਰਾਤ ਆ ਯਾਰ ਹਨਾ।
ਜਿੱਦਾਂ ਇੱਕ ਕੌਲੀ ਜੀ ਸਾਰਿਆਂ ਨੇ।
ਆ ਕਹਿੰਦਾ ਸਾਰੇ ਯਾਰ ਇਕੱਠੇ ਖਾ ਲੈਂਦੇ ਆ ਯਾਰ, ਸਾਰੇ ਭਰਾ ਯਾਰ।
ਹਾਂਜੀ
ਤੇ ਕਹਿੰਦਾ ਉਹ ਭਾਂਡੇ ਧੋਂਦਾ ਫਿਰੂ ਵਿਚਾਰਾ ਯਾਰ ਅੱਧੀ ਰਾਤ ਨੂੰ ਹੈ।
ਹਾਂਜੀ
ਦੇਖੋ ਉਹਦੇ ਬਾਰੇ ਨਹੀਂ ਸੋਚਿਆ ਉਹਨੇ, ਉਹਨੂੰ ਭਾਂਡੇ ਨਾ ਧੋਣੇ ਪੈਣ।
ਹਾਂਜੀ।
ਇੰਨਾ ਨਾਰਮਲ ਇਨਸਾਨ ਹੈ ਯਾਰ।
ਠੀਕ ਹੈ ਜੀ।
ਦੇਖੋ ਤੂਫਾਨ ਚੜਿਆ ਫਿਰਦਾ ਜੀ ਚਾਰ ਚੁਫੇਰੇ ਹੈ ਨਾ, ਤੁਹਾਨੂੰ ਦੀਂਹਦਾ ਆਊਗਾ।
ਹਾਂਜੀ।
ਫੁੱਲ ਤੂਫਾਨ ਹੈ, ਫੁੱਲ,
ਬਹੁਤ ਜ਼ਿਆਦਾ ਜੀ, ਮਤਲਬ ਦਰਖਤ ਬਾਬਾ ਜੀ ਸੁੱਟਣਗੇ ਹੁਣ ਜੀ ਇਹ।
ਬਿਲਕੁਲ। ਉਧਰੋਂ ਮੈਂ ਹੋ ਗਿਆ ਬਿਮਾਰ ਭਾਈ ਤੜਕੇ, ਨਾਲੇ ਮੈਂ ਰਾਤ ਕਹੀ ਜਾਂਦਾ ਮਿੰਟੂ ਨੂੰ, ਮੈਂ ਕਿਹਾ ਜੁਗਾੜ ਹੈਗਾ, ਹੱਲ ਹੈਗਾ ਤੇਰੇ ਕੋਲ ਤੜਕੇ ਨੂੰ ਮਾਲ ਦਾ?
ਹਾਂਜੀ
ਹਾਂ। ਪੈਗ ਲੱਗੇ ਜੇ ਤੜਕੇ, ਕਹਿੰਦਾ ਗਿਆ ਗੋਲੀਆਂ ਲੈ ਲੈ, ਕਿਹੜੀ ਟਟੰਡ ਮਟੰਡ ਕਿਹੜੀ ਕੈਨੇਡਾ ਵਾਲੀ।
ਹਾਂ। ਠੀਕ ਹੈ ਜੀ।
ਕਹਿੰਦਾ ਇਹ ਹੁਣ ਤੋਲੇ ਦਾ ਅਸਰ ਹੋ ਗਿਆ ਤੈਨੂੰ ਆ ਤਿੰਨਾਂ ਨਾਲ। ਮੈਂ ਉਹਨੂੰ ਮੈਂ ਕਿਹਾ ਆ ਜਾ ਓਏ। ਕਹਿੰਦਾ ਕੀ ਆ? ਮੈਂ ਕਿਹਾ ਤੇਰੀ ਟਟੰਡਮ ਉਹ ਪਈ ਆ, ਤਿੰਨੇ ਬਾਹਰ ਕੱਢੀਆਂ।
ਹੋ ਪਈ ਹੈ।
ਮੈਂ ਕਿਹਾ ਖੜਦੀਆਂ ਹੀ ਨਹੀਂ ਅੰਦਰ।
ਨਿਕਲ ਗਈਆਂ।
ਉਹ ਡਾਕਟਰ ਸੱਦਿਆ ਵਿਚਾਰਾ, ਪੀਤਾ ਡਾਕਟਰ ਆ ਉੱਥੇ।
ਹਾਂਜੀ।
ਪਤਾ ਨਹੀਂ ਬਾਬਾ ਯਾਰ ਕਿਹੜਾ ਟੀਕਾ ਲਾਇਆ ਯਾਰ ਬੰਦੇ
ਬਾਬਾ ਤੁਸੀਂ ਸੌਂ ਹੀ ਗਏ ਨਾ।
ਨਾਲ ਦੀ ਨਾਲ ਹੀ ਨੀਂਦ ਆ ਗਈ ਯਾਰ।
ਹਾਂਜੀ।
ਹੈ ਉਹਦੇ ਮਾਰੇ ਦੋ ਕਾਰ ਡੋਡਿਆਂ ਦੇ ਬਾਬਾ ਐ ਚੱਕ ਲਈ ਸੂਈ ਐ ਟਿੰਗ। ਉਦੋਂ ਹੀ SHO ਲੱਗ ਗਿਆ ਪੁੱਛਣ, ਕਹਿੰਦਾ ਵੱਜੇ ਜੱਟ ਦੇ ਸਰੀਰ ਹੋ ਗਿਆ ਇਕੱਠਾ? ਮੈਂ ਕਿਹਾ ਹੋ ਗਿਆ ਜੀ, ਹੋ ਗਿਆ।
ਬਾਬਾ ਜੀ ਬੰਦੇ ਕਿੰਨੇ ਆਈ ਜਾਂਦੇ ਸੀ, ਮੰਨ ਲਓ ਗੱਲਾਂ ਸੁਣਦੇ ਮਾਰੇ।
ਬੰਦੇ ਮਿਲਣ ਆਉਂਦੇ ਸੀਗੇ, ਉਹ ਕਹਿੰਦੇ ਯਾਰ ਬੰਦਾ ਗੋਲੀ ਨੇ ਢਾਹ ਲਿਆ ਇੱਕ ਨੇ ਯਾਰ।
ਗੋਲੀ ਨੇ ਢਾਹ ਲਿਆ।
ਹੈਂ, ਨਿੱਕੀ ਜਿਹੀ ਗੋਲੀ ਨੇ ਕਿੱਡਾ ਬੰਦਾ ਸੁੱਟ ਲਿਆ ਯਾਰ।
ਸਹੀ ਗੱਲ ਹੈ, ਕਿੰਨਾ ਉਹਨਾਂ ਨੂੰ ਫਿਕਰ ਸੀ।
ਉਹਨਾਂ ਨੂੰ ਕਿੰਨਾ ਚਾਅ ਸੀ ਸਾਰਿਆਂ ਨੂੰ,
ਹਾਂਜੀ
ਫੌਜੀ ਵਰਗਿਆਂ ਨੂੰ ਚਾਅ ਸੀ ਵੀ ਵੀਡੀਓ ਸੁਣਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਪਰ ਯਾਰ ਕਿੱਥੇ
ਸਰੀਰ ਹੀ ਨਹੀਂ ਸਹੀ।
ਸਰੀਰ ਕਿੱਥੇ ਧਾ ਧਰੇ ਮੇਰਾ।
ਹਾਂਜੀ
ਤੇ ਰਾਤ ਨੂੰ ਹੁਣ ਬਾਹਰ ਪੈ ਗਿਆ। ਮੈਂ ਕਿਹਾ ਬਾਹਰ ਪੈਨੇ ਆ, ਏਸੀ ਤਾਂ ਨਿੱਤ ਪੈਨੇ ਆ ਯਾਰ, ਆਪਣੇ ਵਿਹੜਾ ਹੈ ਨਹੀਂ। ਮੈਂ ਕਿਹਾ ਇੱਥੇ ਲੁੱਤ ਲੈਨੇ ਆ ਹਨਾ।
ਹਾਂਜੀ ਹਾਂਜੀ।
ਤੇ ਉਹ ਵਿਹੜੇ 'ਚ ਪੈ ਤਾਂ ਗਏ, ਪਰ ਤੜਕੇ ਉੱਠਣ ਸਾਰ ਕੰਮ ਚੱਲ ਪਿਆ ਮੇਰਾ ਤਾਂ। ਉਧਰੋਂ ਲੈਟਰਿਨ ਜਾਇਆ ਕਰਾਂ, ਉਧਰੋਂ ਉਲਟੀ ਕਰਿਆ ਕਰਾਂ।
ਬਹੁਤ ਔਖਾ ਸੀ ਬਾਬਾ ਜੀ। ਇਹ ਤਾਂ ਡਾਕਟਰ ਨੇ ਰੱਬ ਨੂੰ ਹੀ ਭੇਜਤਾ ਹਨਾ ਬਾਬਾ ਜੀ, ਉਹ ਡਾਕਟਰ ਨੇ ਤਾਂ।
ਮੈਂ ਕਹਿੰਦਾ ਯਾਰ ਹੇਠੋਂ ਉੱਪਰੋਂ ਖਾਲੀ ਹੋ ਗਿਆ ਸਰੀਰ ਬਿਲਕੁਲ। ਬਾਈ ਡਾਕਟਰ ਕਾਹਦਾ ਯਾਰ, ਹੀਰਾ ਬੰਦਾ ਉਹ,
ਹਾਂਜੀ
ਹੀਰਾ ਵੀ। ਮੈਂ ਕਹਿੰਦਾ ਮੀਤਾ ਨਾਂ ਸੀ ਉਹਦਾ ਡਾਕਟਰ ਦਾ
ਹਾਂਜੀ
ਹਨਾ। ਮੈਂ ਕਹਿੰਦਾ ਯਾਰ ਬੰਦਾ ਡਾਕਟਰ, ਟੀਕਾ ਲਾਇਆ, ਨਾਲ ਦੀ ਨਾਲ ਸਰੀਰ ਸੈੱਟ।
ਹਾਂਜੀ।
ਹੈਂ? ਤੇ ਰਾਤ ਨੂੰ ਅਜੇ ਬਹੁਤ ਗੱਲਾਂ ਛੱਡੀਆਂ ਆਪਾਂ।
ਹਾਂਜੀ।
ਨੈਲੇ ਤੇ ਦਹਿਲਾ ਰਾਤ ਨੂੰ ਬਹੁਤ ਹਸਾਇਆ ਇੱਕ ਦੂਜੇ ਨੂੰ, ਹਨਾ?
ਬਹੁਤ ਜ਼ਿਆਦਾ ਜੀ।
ਦਿਨੇ ਨਹੀਂ ਪਤਾ ਲੱਗਿਆ ਵੀ ਕੀ ਬਣ ਗਿਆ।
ਦਿਨੇ ਤਾਂ ਫਿਰ ਬਾਬਾ ਜੀ ਤੁਸੀਂ ਬਿਮਾਰ ਹੀ ਹੋ ਗਏ।
ਤੇ ਹੁਣ ਇੱਕ ਮਿੰਟੂ ਨੇ ਜਾਣਾ ਸੀ ਨਾਭੇ, ਉਹਨੂੰ ਕੰਮ ਸੀਗਾ। ਉਹ ਕਹਿੰਦਾ ਮੈਂ ਨਾਭੇ ਚੱਲਿਆ। ਉਹ SHO ਨੇ ਡਿਊਟੀ ਤੇ ਜਾਣਾ ਸੀ ਵਿਚਾਰੇ ਨੇ, ਮੇਰਾ ਕਰਕੇ ਰੁਕਿਆ ਸੀ।
ਹਾਂਜੀ, ਹਾਂਜੀ।
ਠੀਕ ਹੈ, ਉਹਦੇ ਵੀ ਤਿੰਨ ਸਟਾਰ ਪਤੰਦਰ ਦੇ।
ਹਾਂਜੀ।
ਤੇ ਵੇਖਣ ਨੂੰ ਐਂ ਲੱਗਦਾ ਵੀ ਨਹੀਂ ਯਾਰ, ਝੂਠ ਮਾਰਦਾ, ਮੁਲਾਜ਼ਮ ਤਾਂ ਹੋਣਾ ਹੀ ਨਹੀਂ ਇਹ।
ਸਹੀ ਗੱਲ ਹੈ ਜੀ।
ਉਹਨੂੰ ਮੈਂ ਕਿਹਾ ਯਾਰ ਟ੍ਰੈਫਿਕ ਇੰਚਾਰਜ, ਤੂੰ ਚਲਾਨ ਕਿਵੇਂ ਕੱਟਦਾ ਯਾਰ?
ਹਾਂਜੀ।
ਕਹਿੰਦਾ ਗੱਲ ਸੁਣ ਲਾ, ਕਹਿੰਦਾ ਮੈਂ ਨਾ ਪਹਿਲੀ ਪਹਿਲੀ ਏਰ ਲੱਗਿਆ ਪੋਸਟਿੰਗ ਤੇ।
ਹਾਂਜੀ।
ਕਹਿੰਦਾ ਹੁਣ ਪਹਿਲੀ ਵਾਰ ਜਦੋਂ ਆਇਆ ਭਰਾਵਾ, ਮੈਨੂੰ ਦੁਕਾਨ ਵਾਲਿਆਂ ਨੇ ਕੁਰਸੀ ਡਾਹਤੀ, ਮੈਂ ਬਹਿ ਗਿਆ, ਮੈਂ ਥਾਣੇਦਾਰ ਸੀ ਪੱਕਾ। ਠੀਕ ਹੈ, ਕਹਿੰਦਾ ਕੁਰਸੀ ਡਾਹਤੀ, ਕਹਿੰਦਾ ਮੈਂ ਕਿਹਾ ਗੱਲ ਸੁਣ ਲਾ ਓਏ, ਮੇਰੀ ਗੱਲ ਸੁਣ ਲਓ, ਗਰੀਬ ਨੂੰ ਨਹੀਂ ਰੋਕਣਾ। ਠੀਕ ਹੈ।
ਠੀਕ ਹੈ।
ਜੇ ਗਰੀਬ ਕੋਈ ਸਕੂਟਰ ਮੋਟਰਸਾਈਕਲ ਲਈ ਜਾਂਦਾ, ਨੰਬਰ ਪਲੇਟ ਹੈ ਨਹੀਂ, ਮਾੜਾ ਸਾਧਨ ਆ, ਲੰਘ ਜਾਣ ਦਿਓ। ਜੇ ਕੋਈ ਨਾਰਮਲ ਕਾਰ ਵਾਲਾ ਵਿਚਾਰਾ ਗਰੀਬ ਲੱਗਦਾ ਤੁਹਾਨੂੰ, ਦੇਸੀ ਜੱਟ, ਲੰਘ ਜਾਣ ਦਿਓ। ਹਨਾ, ਕੋਈ ਤਗੜਾ ਬਿਜ਼ਨਸਮੈਨ ਆ ਗਿਆ, ਉਹਦਾ ਚਲਾਨ ਕੱਟ ਲਾਂਗੇ ਆਪਾਂ।
ਹਾਂਜੀ।
ਕਹਿੰਦਾ ਉਹੀ ਗੱਲ, ਉਹਨੇ ਜਮੇ ਹੀ ਥੱਲੇ ਵਾਲਾ ਹਿੱਸਾ ਲਿਆ ਕੇ ਮੇਰੇ ਕੋਲੇ ਖੜ੍ਹੇ ਕਰਤੇ ਤਿੰਨ। ਕਹਿੰਦਾ ਜੀ ਇਹਨਾਂ ਦੇ ਹੈਲਮਟ ਹੈ ਨਹੀਂ, ਕਹਿੰਦਾ ਇਹਨਾਂ ਨੂੰ ਪਤਾ ਹੀ ਨਹੀਂ ਹੈਲਮਟ ਹੁੰਦਾ ਕੀ ਹੈ।
ਹਾਂਜੀ।
ਹੈਂ?
ਠੀਕ।
ਕਹਿੰਦਾ ਮੈਂ ਕਿਹਾ ਤਿੰਨ ਨਹੀਂ ਬਹਿਣਾ ਗਾਂਹ ਨੂੰ, ਸਾਲੇ ਦੇ ਤਿੰਨ ਬੈਠੇ ਕੁੱਟੂੰ। ਉਹ ਕਹਿੰਦਾ ਠੀਕ ਹੈ ਸਰ, ਕਹਿੰਦਾ ਜਾ ਭਾਜੋ।
ਅੱਛਾ, ਭੱਜ।
ਕਹਿੰਦਾ ਉਹਨਾਂ ਨੂੰ ਫੇਰ ਲਿਆ ਕੇ ਉਹਨੇ ਉਹੋ ਜਿਹੇ ਫੇਰ ਖੜ੍ਹਾਤੇ।
ਹਾਂਜੀ।
ਉਹ ਕਹਿੰਦਾ ਮੈਂ ਕਿਹਾ ਤੇਰੀ ਦੁਸ਼ਮਣੀ ਇਹਨਾਂ ਨਾਲ ਕੋਈ, ਗੇੜੇ ਨਾ ਲਿਆਉਣਾ ਤੂੰ ਯਾਰ।
ਹਾਂਜੀ।
ਹੈਂ, ਤੈਨੂੰ ਮੈਂ ਕਿਹਾ ਨਹੀਂ ਛੇੜਨਾ ਇਹਨਾਂ ਨੂੰ ਆਪਾਂ।
ਹਾਂਜੀ।
ਉਹ ਕਹਿੰਦਾ ਯਾਰ ਆਪਣਾ ਕੀ ਜਾਂਦਾ ਹੈ?
ਸਹੀ ਗੱਲ ਹੈ ਜੀ।
ਜੇ ਕੋਈ ਯਾਰ ਗਰੀਬ ਇਨਸਾਨ ਆ ਯਾਰ, ਕੰਮ ਧੰਦੇ ਆਉਂਦਾ, ਕਿਵੇਂ ਸਾਧਨ ਲੈਂਦਾ, ਕਿਵੇਂ ਚਲਾਉਂਦਾ, ਲਈ ਫਿਰਦੇ ਯਾਰ।
ਸਹੀ ਗੱਲ ਹੈ ਜੀ।
ਹੈਂ ਯਾਰ, ਵਾਕਈ ਯਾਰ ਇਹੋ ਜਿਹੇ ਅਫਸਰ ਚਾਹੀਦੇ ਆ।
ਹਾਂਜੀ।
ਜਿਹੜੇ ਲੋਕਾਂ ਦਾ ਦੇਖਦੇ ਅੱਗਾ ਪਿੱਛਾ ਵੀ ਲੋਕ ਕਿਵੇਂ ਭਰਨ ਜੋਗਾ ਹੈ ਜਾਂ ਨਹੀਂ।
ਹਾਂਜੀ।
ਯਾਨੀ ਸਾਡੇ ਜਿਹੜਾ ਅਫਸਰ ਆਇਆ ਸੀ ਬਾਬਾ, ਬਹੁਤ ਤਕੜਾ।
ਹਾਂਜੀ ਬਾਬਾ।
ਇੰਸਪੈਕਟਰ ਸੀਗਾ ਟ੍ਰੈਫਿਕ ਇੰਚਾਰਜ ਮੋਗੇ।
ਹਾਂਜੀ।
ਤੇ ਜਿਹੜਾ ਉਹਦਾ ਗਨਮੈਨ ਸੀਗਾ ਮੁੰਡਾ ਨਾਲ ਸੀਗਾ ਟ੍ਰੈਫਿਕ ਵਾਲਾ, ਹਨਾ?
ਹਾਂਜੀ।
ਉਹਦਾ ਡੈਡੀ ਜੀਪ ਲਈ ਫਿਰੇ ਲੰਡੀ ਆਏ।
ਲੰਡੀ ਜੀਪ।
ਐਂ ਲਿਆ ਕੇ ਕੋਲੇ ਲਾ ਤੀ, ਹੋਰ ਪੁੱਤਰ ਕਿਵੇਂ? ਉਹ ਕਹਿੰਦਾ ਡੈਡੀ ਨਿਕਲ ਜਾ।
ਨਿਕਲ
ਬਹਿ ਬਹਿ ਕੇ, ਹਨਾ। ਉਹ ਕਹਿੰਦਾ ਰੋਕ ਓਏ, ਰੋਕ ਉਹਨੂੰ, ਰੋਕ, ਰੋਕ ਉਹਨੂੰ। ਕਾਗਜ਼ ਮੰਗਾਏ ਤੇ ਕਹਿੰਦਾ ਜੀ ਮੇਰਾ ਡੈਡੀ ਹੈ। ਕਹਿੰਦਾ ਸਾਰੇ ਕਾਗਜ਼ ਚੈੱਕ ਕਰ ਤੇਰੇ ਡੈਡੀ ਦੇ। ਹੈਂ, ਡੈਡੀ ਦਾ 16,000 ਦਾ ਚਲਾਨ ਕਟਾਇਆ ਉਹਨੇ।
16,000।
ਮੁੰਡੇ ਤੋਂ ਹੀ ਭਰਾਇਆ, ਕਹਿੰਦਾ ਭਰ ਆਪੇ। ਕਹਿੰਦਾ ਲੈ ਕਰਾ ਸਾਈਨ ਬਾਪੂ ਦੇ। ਉਹ ਕਹਿੰਦਾ ਲੈ ਮਿਲ ਲਾ ਬਾਪੂ।
ਮਿਲ ਲਾ ਬਾਪੂ।
ਉਹ ਕਹਿੰਦਾ ਐਡੀ ਬੇਕਦਰੀ ਤੇਰੀ, ਕਹਿੰਦਾ ਮੈਂ ਤਾਂ ਕਿਹਾ ਮੇਰਾ ਮੁੰਡਾ, ਕਹਿੰਦਾ ਉਹ ਪਿੰਡ ਵਾਲੇ 'ਚ ਹਵਾ ਕਰੇ।
ਹਾਂਜੀ।
ਵੀ ਆਜੋ ਤੁਹਾਨੂੰ ਟੌਰ ਵਿਖਾਵਾਂ ਪੁੱਤ ਦੀ ਆਪਣੀ ਦੀ। ਉਹ ਕਹਿੰਦੇ ਵੇਖ ਲਈ।
ਹਾਂਜੀ।
ਬੜੀ ਟੌਰ ਆ ਪੁੱਤ ਦੀ, ਕਹਿੰਦੇ ਮਿੰਟ 'ਚ ਚਲਾਨ ਕਟਾ ਲਿਆ ਪਤੰਦਰਾ।
ਉਹ ਕਹਿੰਦਾ ਪਤਾ ਹੀ ਨਹੀਂ ਯਾਰ, ਐਡਾ ਮੱਛਰਿਆ ਵਾ ਅਫਸਰ ਕਹਿੰਦਾ।
ਠੀਕ।
ਹੈਂ? ਇੱਕ ਮਿੰਟੂ ਨੇ ਹੋਰ ਗੱਲ ਦੱਸੀ ਯਾਰ।
ਕਿਵੇਂ ਜੀ, ਕਿਹੜੀ?
ਜਿਹੜੀ ਸਟੂਲਿਆਂ ਤੇ।
ਹਾਂਜੀ, ਹਾਂਜੀ।
ਉਹ ਕਹਿੰਦਾ ਯਾਰ ਕੈਨੇਡਾ, ਮੈਂ ਉਹਨੂੰ ਕਿਹਾ ਵੀ ਕੈਨੇਡਾ ਦੇ ਵਿੱਚ ਤੁਹਾਡੇ ਵੀ ਇਹਨਾਂ ਦਾ ਜਿਹੜਾ ਅੱਡ ਰੱਖੀਆਂ ਸੀਟਾਂ ਇਹਨਾਂ ਦੀਆਂ PR ਹੋਣ ਨੂੰ, ਹਨਾ?
ਹਾਂਜੀ।
ਤੇ ਇਸ ਹਿਸਾਬ ਨਾਲ ਤਾਂ ਯਾਰ ਮੈਂ ਕਿਹਾ ਫੇਰ ਯਾਰ ਸਟੂਲੇ ਬਹਿ ਜਾਣਗੇ ਯਾਰ।
ਹਾਂਜੀ।
ਹੈਂ? ਲੋਕ ਮਾਣ ਲੱਗ ਗਏ, ਉਹਨੇ ਕਿਹਾ ਮੇਰਾ ਪੁੱਤ ਲਾਉਂਦਾ ਐ, ਕਰਦੇ ਰਹੋ ਤਾਂ ਯਾਰ। ਹੈਂ, PR ਹੋ ਜਾਣੇ ਨੇ।
ਹਾਂਜੀ।
ਉਹ ਕਹਿੰਦਾ ਬਾਈ ਜੀ, ਕੈਨੇਡਾ ਵਾਲੇ ਕੀ ਕਹਿੰਦੇ ਆ ਕਿ ਤੁਸੀਂ ਵੀ ਸਾਡੇ ਵਰਗੇ ਹੀ ਹੋ, ਤੁਹਾਡੇ ਵਿੱਚ ਕੋਈ ਕਮੀ ਨਹੀਂ, ਕੋਈ ਘਾਟ ਨਹੀਂ, ਕੋਈ ਨਹੀਂ, ਜੋ ਕੁਛ ਵੀ ਤੁਹਾਡੇ ਵਿੱਚ ਕਮੀ ਹੈ, ਉਹ ਰੱਬ ਦੀ ਦਿੱਤੀ ਆ।
ਹਾਂਜੀ।
ਠੀਕ ਹੈ, ਉਹ ਕਹਿੰਦਾ ਬਾਈ ਜੀ, ਇਹਨਾਂ ਨੂੰ ਮਜ਼ਾਕ ਨਾ ਕਰੋ, ਕੱਲ੍ਹ ਨੂੰ ਆਪਣੇ ਘਰੇ ਪੈਦਾ ਹੋ ਗਿਆ, ਫੇਰ ਕੀ ਕਰਾਂਗੇ?
ਸਹੀ ਗੱਲ ਹੈ।
ਮੈਂ ਕਿਹਾ ਯਾਰ ਬਿਲਕੁਲ ਯਾਰ, ਤੇਰੀ ਗੱਲ ਸੋਚਣ ਵਾਲੀ ਆ ਨਾ। ਮੈਂ ਉਹਨੂੰ ਕਹਿੰਦਾ ਲੱਖਾ ਸਿਧਾਣਾ ਹੀ ਬੋਲਿਆ, ਮੈਂ ਕਿਹਾ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਬੋਲਿਆ ਬਈ।
ਹਾਂਜੀ।
ਲੱਖਾ ਤਾਂ ਬਾਅਦ ਚ ਬੋਲਿਆ।
ਉਹ ਬਾਅਦ ਚ ਬੋਲੇ ਸੀ।
ਤੇ ਕਹਿੰਦਾ ਬਾਈ ਜੀ ਨਾ ਬੋਲਿਆ ਕਰੋ ਇਹਨਾਂ ਚੀਜ਼ਾਂ ਤੇ ਨਾ, ਨਾ ਬੋਲਿਆ ਕਰੋ, ਇਹਨਾਂ ਦੀ ਮਜਬੂਰੀ ਆ, ਕਿਸੇ ਦਾ ਜੀਅ ਨਹੀਂ ਕਰਦਾ ਬੇਇੱਜ਼ਤੀ ਕਰਾਉਣ ਨੂੰ।
ਠੀਕ।
ਠੀਕ ਹੈ, ਇਹ ਕੋਈ ਰੱਬ ਦੀ ਦੇਣ ਆ, ਜਿਹੜੇ ਉਹਨਾਂ ਦੇ ਹਾਰਮੋਨ ਚੇਂਜ ਹੋ ਗਏ, ਰੱਬ ਜਾਣੇ ਕੀ ਬਣਿਆ, ਕਿਹੜੀ ਖੇਡ ਰਚਾਈ ਜਾਂ ਕਿਹੜੇ ਮਾੜੇ ਕਰਮ ਸੀ, ਹਨਾ। ਤੇ ਹੁਣ ਤੁਸੀਂ ਟਿੱਚਰਾਂ ਕਰ ਕਰਕੇ ਇਹ ਨਾ ਹੋਵੇ ਆਪਦੇ ਘਰੇ ਪੈਦਾ ਕਰ ਲਓ।
ਸਹੀ ਗੱਲ।
ਫੇਰ ਕੀ ਕਰੋਗੇ, ਮਾਰ ਦਿਓਗੇ ਕਹਿੰਦਾ ਤੁਸੀਂ? ਮੈਂ ਕਿਹਾ ਨਹੀਂ। ਇਹ ਕਹਿੰਦਾ ਬਸ ਫੇਰ ਰੱਬ ਤੋਂ ਡਰੋ।
ਕਿੰਨਾ ਜ਼ਿਆਦਾ ਉਹ ਰੱਬ ਦੇ ਨੇੜੇ ਆ।
ਨੇੜੇ ਆ ਯਾਰ। ਉਹ ਕਹਿੰਦਾ ਰੱਬ ਤੋਂ ਡਰੋ ਕਿ ਵੀ ਪ੍ਰਮਾਤਮਾ ਇਹੋ ਜਿਹਾ ਜੀਵ ਕਿਸੇ ਦੇ ਘਰੇ ਨਾ ਪੈਦਾ ਕਰੇ। ਹੈਂ?
ਸਹੀ ਗੱਲ।
ਤੇ ਉਹਨੂੰ ਟਿੱਚਰ ਨਾ ਕਰੋ, ਉਹ ਵੀ ਇੱਕ ਇਨਸਾਨ ਹੈ, ਉਹਦੇ ਅੰਦਰ ਬਿਮਾਰੀ ਹੈ ਇਹ, ਉਹ ਪਤਾ ਨਹੀਂ ਕਿਵੇਂ ਪੈਦਾ ਹੋਈ ਹੈ, ਕਿਵੇਂ ਨਹੀਂ, ਹੈ ਨਾ?
ਹਾਂਜੀ, ਹਾਂਜੀ।
ਵੀ ਇਹ ਵੀ ਤਿੰਨ ਤਰ੍ਹਾਂ ਦੀ ਪ੍ਰਜਾਤੀ ਹੈ, ਲੇਡੀਜ਼ ਵੀ ਹੈਗੀਆਂ ਲੈਸਬੀਅਨ, ਕੁੜੀ ਕੁੜੀ ਨਾਲ ਵਿਆਹ ਕਰਾਉਂਦੀ ਹੈ।
ਏਦਾਂ ਵੀ ਹੈਗਾ ਜੀ?
ਹਾਂ, ਮੁੰਡਾ ਮੁੰਡੇ ਨਾਲ ਕਰਾਉਂਦਾ, ਖੁਸਰੇ ਵੀ ਹੈ, ਬਹੁਤ ਤਰ੍ਹਾਂ ਦੀਆਂ ਪ੍ਰਜਾਤੀਆਂ ਇਹਨਾਂ 'ਚ ਕਹਿੰਦਾ, ਹਨਾ। ਪਰ ਇਹਨਾਂ 'ਚ ਮਜ਼ਾਕ ਨਾ ਕਰੋ, ਕਹਿੰਦਾ ਹੋ ਸਕਦਾ ਮਹਾਰਾਜ ਕੱਲ੍ਹ ਨੂੰ ਆਪਾਂ ਨੂੰ ਇਹੋ ਜਿਹੇ ਬਣਾ ਦੇ ਫੇਰ।
ਸਹੀ ਗੱਲ ਆ ਬਾਬਾ।
ਮੈਂ ਕਿਹਾ ਆਪਾਂ ਤਾਂ ਗਿੱਧਾ ਪਾਉਂਦੇ ਭੈੜੇ ਲੱਗਾਂਗੇ ਬਈ। ਮੈਂ ਕਿਹਾ ਮੈਂ ਸਵੇਰੇ ਮਾਫੀ ਮੰਗ ਲੈਣਾ ਵੀ ਲੌਂਗਿਓ ਮੈਥੋਂ ਹੋ ਗਈ ਗਲਤੀ। ਕਹਿੰਦਾ ਲੈ ਫੇਰ ਉਹੀ ਗੱਲ ਤੇਰੀ। ਮੈਂ ਕਿਹਾ ਫੇਰ ਹੁਣ ਗਲਤੀ ਤਾਂ ਕੁਛ ਕਹਿ ਕੇ ਹੀ ਮੰਨਣੀ ਪਊ।
ਹਾਂ, ਕੁਛ ਤਾਂ ਨਾਂ ਤਾਂ ਲੈਣਾ।
ਨਾਂ ਤਾਂ ਲੈਣੀ ਪਊ ਜਿਹੜੀ ਉਹਨਾਂ ਨੂੰ ਸਮਝ ਆ ਜਾਏ ਯਾਰ।
ਹਾਂਜੀ।
ਉਹ ਜਾ ਕਹਿੰਦਾ ਤੂੰ ਕੰਮ ਕਰ।
ਸਟੂਲੇ ਵੀ ਨਹੀਂ ਕਹਿ
ਨਾ, ਉਹ ਨਹੀਂ ਕਹਿਣਾ, ਕਹਿੰਦਾ ਨਾ ਆਟੋ ਕਹਿਣਾ। ਮੈਂ ਕਿਹਾ ਠੀਕ ਹੈ, ਪਰ ਉਹ ਗੱਲ ਉਹਦੀ ਮੇਰੇ ਤੇ ਘਰ ਕਰ ਗਈ।
ਠੀਕ।
ਵੀ ਵਾਕਈ ਯਾਰ, ਕਹਿੰਦਾ ਇਹਨਾਂ ਨੂੰ ਮਜ਼ਾਕ ਨਾ ਕਰੋ।
ਹਾਂਜੀ, ਮਜ਼ਾਕ ਨਹੀਂ ਕਰਨਾ।
ਕਹਿੰਦਾ ਕੈਨੇਡਾ ਨੇ ਉਹਨਾਂ ਨੂੰ ਬਰਾਬਰ ਦਾ ਹੱਕ ਦਿੱਤਾ ਸਾਡੇ।
ਹਾਂਜੀ।
ਵੀ ਨਾ ਕਿ ਕਮਿਊਨਿਟੀ ਨੂੰ ਅਲੱਗ ਸਮਝਿਆ ਜਾਵੇ, ਨਾ ਇਹ ਕਮਿਊਨਿਟੀ ਨੂੰ ਮਾੜਾ ਸਮਝਿਆ ਜਾਵੇ।
ਹਾਂਜੀ।
ਠੀਕ ਹੈ, ਇਹ ਕਮਿਊਨਿਟੀ ਸਾਡੇ ਵਰਗੀ, ਸਾਡੇ ਨਾਲ ਰਹਿਣ ਯੋਗ ਆ।
ਹਾਂਜੀ।
ਕੋਈ ਗੱਲ ਨਹੀਂ, ਇਹਨਾਂ ਨੂੰ ਕੁਦਰਤੀ ਰੱਬ ਨੇ ਬਿਮਾਰੀ ਲਾਈ ਹੈ ਤਾਂ ਲੱਗ ਗਈ ਤਾਂ ਲੱਗ ਗਈ।
ਸਹੀ ਹੈ।
ਕੋਈ ਚੱਕਰ ਨਹੀਂ।
ਠੀਕ ਹੈ ਨਾ? ਮੈਂ ਕਿਹਾ ਵੀ ਯਾਰ ਇਹ ਵੀ ਗੱਲ ਤੇਰੀ ਸਹੀ ਹੈ ਯਾਰ, ਮੇਰੇ ਤਾਂ ਆਪ ਦਿਮਾਗ ਤੇ ਘਰ ਕਰ ਗਈ। ਮੈਂ ਤਾਂ ਜਿਹੜਾ ਕੋਈ ਬੋਲਿਆ, ਮੈਂ ਤਾਂ ਆਪ ਮਾਫੀ ਚਾਹੁੰਦਾ ਭਾਈ, ਇਹਨੂੰ ਬੋਲਿਆ ਗਿਆ ਹੈ ਨਾ। ਪਰ ਯਾਰ ਤੂੰ ਇਹ ਵੀ ਸੋਚਣ ਯਾਰ, ਇਹੋ ਜਿਹੀਆਂ ਪਰੇਡਾਂ ਪਰੂਡਾਂ ਨਾ ਕਰਨ ਯਾਰ, ਕੋਈ ਜ਼ਰੂਰੀ ਹੈ? ਹੈਂ? ਇਹ ਕਹਿ ਦਿੰਦੇ ਅਸੀਂ ਉਹ ਕੱਢਾਂਗੇ, ਅਸੀਂ ਪਰੇਡ ਕਰਾਂਗੇ, ਅਸੀਂ ਐਂ ਕਰਾਂਗੇ, ਹੈ ਨਾ?
ਉਹ ਵੀ ਗਲਤ ਹੈ।
ਇਹ ਵੀ ਨਾ ਕਰਨ ਯਾਰ, ਬੇਇੱਜ਼ਤੀ ਕਰਾਉਂਦੇ ਆ ਯਾਰ।
ਸਹੀ ਗੱਲ।
ਪਰ ਠੀਕ ਆ, ਅਸੀਂ ਨਹੀਂ ਮਾੜਾ ਚੰਗਾ ਕਹਿੰਦੇ।
ਇੱਕ ਬਾਬਾ ਜੀ, ਤੁਸੀਂ ਕਹਿੰਦੇ ਸੀ ਇਨਸਾਨ ਆਹ ਜ਼ਮੀਨਾਂ ਦੇ ਪਿੱਛੇ ਪਏ ਵੇ ਆ ਜੀ, ਮੰਨ ਲਓ।
ਬਿਲਕੁਲ। ਹੁਣ ਸਾਡੇ, ਮੇਰੀ ਗੱਲ ਸੁਣੋ, ਅੱਜ ਕੱਲ੍ਹ ਬੱਚਿਆਂ ਨੇ ਕੀ ਕਰਿਆ, ਸਿੱਧੂ ਮੂਸੇਵਾਲੇ ਨੇ ਸਾਡੇ ਬੱਚੇ ਜ਼ਮੀਨ ਨਾਲ ਜੋੜਤੇ ਸੀ।
ਹਾਂਜੀ।
ਖੇਤ ਜਾਣ ਲਾਤੇ ਸੀ, ਕੰਮ ਕਰਨ ਲਾਤੇ ਸੀ, ਟਰੈਕਟਰ ਚਲਾਉਣ ਲਾਤੇ ਸੀ। ਹੁਣ ਨਵਾਂ ਟ੍ਰੈਂਡ ਚੱਲ ਗਿਆ, ਚਾਹੇ ਤੁਹਾਡੇ ਕੋਲ 2 ਕਿੱਲੇ ਆ, ਚਾਹੇ 2.5 ਆ, ਕਹਿਣਗੇ ਵੱਡੇ ਟਾਇਰਾਂ ਵਾਲਾ ਲਿਆਉਣਾ।
ਵੱਡੇ ਟਾਇਰਾਂ।
ਮੂਹਰੇ ਮੋਟੀ ਗੁੱਡੀ ਵਾਲਾ ਲਿਆਉਣਾ।
ਠੀਕ ਹੈ ਜੀ।
ਹੁਣ ਦੱਸ ਦੇ, 2.5 ਕਿੱਲਿਆਂ 'ਚ ਐਡਾ ਟਰੈਕਟਰ 3 ਕਿੱਲਿਆਂ 'ਚ ਕੀ ਕਰੂਗਾ ਯਾਰ?
ਸਹੀ ਗੱਲ ਆ ਬਾਬਾ।
ਉਹ ਲੱਖ ਰੁਪਏ ਦੇ ਟਰੈਕਟਰ ਨੇ ਵੀ ਕੰਮ ਦੇ ਦੇਣਾ ਤੇ ਉਹ 20 ਲੱਖ ਵਾਲਾ ਵੀ ਤੁਰਿਆ ਫਿਰੂ ਉੱਥੇ।
ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ।
ਉਹ ਤਾਂ ਮੋਡੀਫਾਈ ਦੇ 4-4 ਲੱਖ ਰੁਪਈਆ ਲਾਉਣ ਦੇ ਬਾਈ।
ਬਾਹਲੇ ਪੈਸੇ ਲਾਉਂਦੇ।
ਫੇਰ ਯਾਰ ਉਹ ਗੱਲਾਂ ਠੀਕ ਨਹੀਂ ਹੈਗੀਆਂ।
ਹਾਂਜੀ।
ਫੇਰ ਆਪਾਂ ਫਾਹੇ ਲੈਨੇ ਯਾਰ। ਦੂਜੇ ਵੱਲ ਵੇਖ ਕੇ ਨਾ ਚੱਲੋ, ਆਪ ਤੋਂ ਥੱਲੇ ਵੱਲ ਵੇਖੋ।
ਹਾਂਜੀ।
ਜੇ ਇਹ ਕੁਦਰਤ ਦੀ ਦੇਣ ਹੈ, ਜੇ ਆਪਣੇ ਕੋਲ ਇੱਕ ਸਾਈਕਲ ਹੈ ਨਾ, ਆਪਾਂ ਪੈਦਲ ਨਹੀਂ ਜਾ ਸਕਦੇ, ਆਪਾਂ ਨੂੰ ਸਾਈਕਲ ਦਾ ਚਸਕਾ ਪੈ ਗਿਆ। ਜਦੋਂ ਆ ਗਿਆ ਮੋਟਰਸਾਈਕਲ ਤੇ ਆਪਾਂ ਸਾਈਕਲ ਤੇ ਨਹੀਂ ਚੜ੍ਹ ਸਕਦੇ। ਜਦੋਂ ਆ ਗਈ ਗੱਡੀ, ਫਿਰ ਤੁਸੀਂ ਮੋਟਰਸਾਈਕਲ ਤੇ ਵੀ ਨਹੀਂ ਚੜ੍ਹ ਸਕਦੇ, ਗੱਡੀ ਤੇ ਚੜ੍ਹੋਗੇ। ਠੀਕ ਹੈ? ਉਹ ਬੰਦਾ ਨਾਲ ਦੀ ਨਾਲ ਹੀ ਬੰਦਾ ਬਦਲਦਾ ਹੀ ਜਾਂਦਾ ਹੈ। ਠੀਕ ਹੈ ਨਾ? ਇਸ ਕਰਕੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਵੀ ਜਿੱਥੇ ਹੈਗੇ ਆ ਠੀਕ ਹੈ। ਕੋਈ ਬਾਹਲੀ ਵੱਡੀ ਚੀਜ਼ ਨਾ ਮੰਗੋ, ਬਾਹਲਾ ਵੱਡਾ ਰੱਬ ਨੂੰ ਨਾ ਤਾਅਨੇ ਮਾਰੋ ਵੀ ਕੋਈ ਬਾਹਲੇ ਵੱਡੇ ਸਾਧਨ ਲੈਣੇ ਆ ਨਾ, ਨਾਰਮਲ ਜ਼ਿੰਦਗੀ ਜਿਉ। ਉਹ ਡਿੱਗ ਪਿਆ ਜੀ ਦਰਖਤ, ਉਹ ਵੇਖ ਲਓ, ਜਿਉਂਦੀ ਜਾਗਦੀ ਮਿਸਾਲ ਹੈ ਜੀ। ਉਹ ਬੱਚਾ ਫਾੜਦੇ ਨੇ।
ਹਾਂਜੀ।
ਤੇ ਆਪਣੀ ਗੱਡੀ ਖੜ੍ਹੀ ਸੀ ਉੱਥੇ, ਗੱਲ ਕਰ।
ਸਹੀ ਗੱਲ ਹੈ।
5 ਮਿੰਟ ਪਹਿਲਾਂ ਗੱਡੀ ਉੱਡ ਗਈ ਆ ਜੀ, ਤੇ ਨਹੀਂ ਗਈ ਸੀ, ਹੈ ਨਾ?
ਦੇਖੋ ਮਹਾਰਾਜ ਨੇ ਬਚਾਇਆ ਜੀ।
ਦੇਖੋ ਰੱਬ ਦੇ ਰੰਗ। ਗੱਡੀ ਉੱਥੋਂ ਮੁੰਡਾ ਲੈ ਗਿਆ, ਮੈਂ ਚਾਬੀ ਫੜਾਤੀ, ਮੈਂ ਕਿਹਾ ਜਾ ਲੈ ਜਾ, ਘਰਦਿਆਂ ਨੂੰ ਛੱਡ ਆ। ਤੇ ਜੇ ਨਾ ਛੱਡਣ ਜਾਂਦਾ ਤੇ ਉੱਥੇ ਗੱਡੀ ਥੱਲੇ ਆ ਗਈ ਸੀ ਤੇ ਗੱਡੀ ਭੰਨ ਲਈ ਸੀ।
ਦੇਖੋ ਕਿੱਦਾਂ ਹੈ ਨਾ ਸਾਥ ਦਿੰਦਾ।
ਹੋਰ ਯਾਰ, ਇਹ ਡਿੱਗਿਆ ਕਿੱਥੋਂ ਆ ਟਾਹਣਾ ਇਹ?
ਸੀ ਜਮਾਂ ਉਹਦੇ ਨਾਲ ਲਾਉਂਦੇ ਨੇ ਆਪਾਂ ਜੀ। ਉਹ ਥਾਂ ਲਾਉਂਦੇ ਨੇ।
ਹੋਰ ਯਾਰ, ਆਹ ਤਾਂ ਬਹੁਤ ਔਖਾ ਹੋ ਗਿਆ ਜੀ, ਹਨੇਰ ਬਹੁਤ ਹੈ। ਆਹ ਸਫੈਦੇ ਮਾੜੇ ਆਏ, ਉਹੀ ਡਿੱਗੀ ਜਾਂਦੇ ਆ।
ਹਾਂਜੀ।
ਤੇ ਆਪਾਂ ਇਹਨੂੰ ਖੇਤੀ ਬਣਾ ਲਿਆ।
ਸਹੀ ਗੱਲ ਹੈ।
ਹੈਂ? ਕਿਹੜੀ ਖੇਤੀ ਹੈ ਯਾਰ ਇਹ?
ਇੱਕ ਬਾਬਾ ਜੀ, ਜ਼ਮੀਨ ਕਿਤੇ ਠੇਕੇ ਤੇ ਵੱਧ ਕਾਹਤੋਂ ਲਈ ਜਾਂਦੇ ਜੀ, ਉਹਦੇ ਬਾਰੇ।
ਉਹ ਵੀ ਫਾਹਾ ਲੈਂਦੇ ਅਸੀਂ।
ਮੈਂ ਜ਼ਮੀਨ ਗਹਿਣੇ ਲੈ ਲਈ ਇੱਕ ਤੋਂ।
ਹਾਂਜੀ।
ਉਹਨੇ ਮਾਮਲਾ ਤਾਂ ਪਿਛਲਾ ਨਹੀਂ ਦਿੱਤਾ ਤੇ ਉਹ ਮੈਨੂੰ ਕਰੀ ਜਾਂਦਾ, ਬਾਈ ਐਤਕੀ ਮਾਮਲਾ ਭਲਾ ਵਧਾ ਦੇ, ਜ਼ਮੀਨ ਮੈਨੂੰ ਹੀ ਦੇਈਂ। ਮੈਂ ਕਿਹਾ ਤੂੰ ਮਾਮਲਾ ਘਟਾ ਦੇ ਪਰ ਦੇ ਦੇ।
ਪੈਸੇ ਦੇ।
ਹਾਂ, ਮਾਮਲਾ ਤੂੰ 50,000 ਨਹੀਂ ਦਿੰਦਾ।
ਹਾਂਜੀ।
ਮੈਂ ਨਹੀਂ ਵੱਧ ਲੈਣਾ। ਮੈਂ ਕਿਹਾ ਮੈਂ ਕਸਮ ਲੱਗੇ ਜੀ, ਮੈਂ 50,000 ਤੋਂ ਮੈਂ ਨਹੀਂ ਵਧਾਇਆ।
50,000 ਹੀ ਲੈ ਲਈ?
ਹਾਂਜੀ।
ਤੇ ਠੇਕੇ ਦਾ 85, 84।
ਬਾਬਾ ਯਾਰ ਫਾਹੇ ਕਿਉਂ ਦਵਾਉਣੇ ਆ ਯਾਰ, ਉਹ ਤਾਂ ਪਹਿਲਾਂ ਹੀ ਡਾਊਨ ਹੈ, ਉਹ ਤਾਂ ਪਹਿਲਾਂ ਗਹਿਣੇ ਦੇਈ ਬੈਠਾ ਹੈ। ਹੈਂ?
ਹਾਂਜੀ, ਇਹ ਤਾਂ ਹੈ।
ਹੁਣ ਮੈਂ ਉਹਨੂੰ ਕਹਾਂ 90 ਦੇ ਦੇ, ਉਹ ਸ਼ਰਮ ਵਾਲਾ ਲੱਖ ਨੂੰ ਵੀ ਰੱਖ ਲੂ ਵੀ ਮੇਰੇ ਘਰੇ ਰਵੇ ਯਾਰ, ਮੇਰੀ ਬਾਹਰ ਇੱਜ਼ਤ ਨਾ ਗਵਾਚੇ, ਹਨਾ?
ਹਾਂਜੀ।
ਪਰ ਯਾਰ ਮੈਨੂੰ ਵੀ ਰੱਬ ਤੋਂ ਡਰਨਾ ਚਾਹੀਦਾ।
ਹਾਂਜੀ।
ਆਏ ਰੱਬ ਫਾਇਦਾ ਕਰਦਾ, ਹੁਣ 10 ਮਿੰਟਾਂ 'ਚ ਰੁਪਈਏ 50,000 ਦਾ ਨੁਕਸਾਨ ਹੋ ਜਾਣਾ ਸੀ ਲੱਖ ਦਾ।
ਹੋ ਜਾਣਾ।
ਬਚ ਗਏ ਕਿ ਨਹੀਂ?
ਬਚ ਗਏ।
ਜੇ ਆਪਾਂ ਕਿਸੇ ਬਾਰੇ ਸੋਚਦੇ ਆ, ਰੱਬ ਆਪਣੇ ਬਾਰੇ ਪਹਿਲਾਂ ਸੋਚਦਾ।
ਇਹ ਤਾਂ ਬਾਬਾ ਜੀ ਬਹੁਤ ਸੋਚਣ ਵਾਲੀ ਗੱਲ ਆ, ਗੱਡੀ ਉਸੇ ਥਾਂ ਤੇ ਖੜੀ ਸੀ।
ਤੇ ਮਿੰਟਾਂ 5 ਪਹਿਲਾਂ ਗਈ ਆ ਤੇ ਪੰਜਾਂ ਬਾਅਦ ਉਹ ਡਿੱਗ ਪਿਆ। ਠੀਕ ਆ ਨਾ? ਇਸ ਕਰਕੇ ਯਾਰ ਕਿਸੇ ਦਾ ਮਾੜਾ ਨਾ ਸੋਚੋ, ਨਾ ਮਾੜਾ ਕਰੋ, ਨਾ ਕਿਸੇ ਨੂੰ ਗਾਲ ਕੱਢੋ ਯਾਰ, ਨਾ ਕਿਸੇ ਨੂੰ ਮਾੜਾ ਕਮੈਂਟ ਕਰੋ ਯਾਰ। ਠੀਕ ਹੈ? ਮੈਨੂੰ ਤਾਂ ਜੇ ਕੋਈ ਗਾਲ ਗੂਲ ਕੱਢਦਾ, ਆਪਾਂ ਤਾਂ ਭਰਾਵਾ ਜਰ ਲੈਂਦੇ ਆ ਯਾਰ, ਕੋਈ ਗੱਲ ਨਹੀਂ ਯਾਰ, ਫੇਰ ਕਿੱਡੀ ਗੱਲ ਆ, ਹਨਾ?
ਸਹੀ ਗੱਲ, ਤੇ ਤਾਂ ਕਹਿੰਦੇ ਚੱਲ ਅਗਲੇ ਦੀ ਮਰਜ਼ੀ।
ਕੋਈ ਨਾ ਯਾਰ, ਜੇ ਉਹਦਾ ਰਾਂਝਾ ਰਾਜੀ ਹੁੰਦਾ, ਆਪਾਂ ਨੂੰ ਚਾਰ ਗਾਲਾਂ ਕੱਢ ਕੇ ਤਾਂ ਹੋ ਲੈਣ ਦੇ ਯਾਰ, ਉਹ ਖੁਸ਼ ਹੁੰਦਾ, ਹੋਰ ਆਪਾਂ ਨੂੰ ਕੀ ਚਾਹੀਦਾ?
ਪਛਤਾਉਂਦੇ ਕਿੰਨੇ ਆ ਜੀ, ਤੁਹਾਨੂੰ ਫੋਨ ਲਾਉਂਦੇ।
ਬੰਦਾ ਗਾਲ ਕੱਢ ਕੇ ਬਾਅਦ ਚ ਫੋਨ ਲਾ ਕੇ ਵੀ ਪਛਤਾਉਂਦਾ, ਆਪਣੇ ਮਿੰਨਤ ਕਰੀ ਕਿ ਨਹੀਂ ਬਾਬਾ ਯਾਰ ਗਲਤੀ ਹੋ ਗਈ।
ਹਾਂਜੀ।
ਹੈਂ? ਕੇਰਾਂ ਬੰਦਾ ਕੱਢ ਬਹਿੰਦਾ, ਫੇਰ ਪਛਤਾਉਂਦਾ ਆਪੇ ਹੀ ਆ। ਇਸ ਕਰਕੇ ਯਾਰ ਆਪਾਂ ਨਾ ਕਿਸੇ ਨੂੰ ਮਾੜਾ ਕਹੋ, ਜੇ ਅਗਲਾ ਕਹਿੰਦਾ ਕਹੀ ਜਾਵੇ ਯਾਰ।
ਸਹੀ ਗੱਲ ਹੈ।
ਤੇ ਸਾਰੇ ਭਰਾ ਮਿਹਨਤ ਕਰਿਆ ਕਰੋ, ਰੱਬ ਤੋਂ ਇਹੀ ਮੰਗਿਆ ਕਰੋ ਵੀ ਰੱਬਾ ਸਾਨੂੰ ਕੰਮ ਦੇਈਂ, ਰੁਜ਼ਗਾਰ ਦੇਈਂ, ਮਿਹਨਤ ਦੇਈਂ ਤੇ ਮਿਹਨਤ ਨੂੰ ਫਲ ਲਾਈਂ। ਜਿਹੜਾ ਤੁਹਾਡਾ ਮਿਹਨਤ ਦਾ ਪੈਸਾ, ਉਹ ਬਹੁਤ ਜ਼ਿਆਦਾ ਥਾਂ ਕੰਮ ਕਰਦਾ ਹੈ। ਠੀਕ ਹੈ ਨਾ? ਹੁਣ ਆਪਾਂ ਨੂੰ ਕਿੰਨੇ ਭਰਾਵਾਂ ਦੇ ਫੋਨ ਆਏ ਸੇਵਾ ਵਾਸਤੇ, ਆਪਾਂ ਕਿਹਾ ਨਹੀਂ ਬਾਈ ਬੰਦ ਆ।
ਹਾਂਜੀ।
ਨਹੀਂ ਬਾਈ ਬੰਦ ਆ। ਠੀਕ ਹੈ, ਆਪਣੇ ਘਰੇ ਮਿਸਿਜ਼ ਬਿਮਾਰ ਆ, ਘਰ ਵਾਲੀ, ਤਾਂ ਕਰਕੇ ਬੰਦ ਆ ਜੀ।
ਅੱਜ ਵੀ ਤਿੰਨਾਂ ਚਾਰਾਂ ਬੰਦੇ।
ਆਪਾਂ ਮਨ੍ਹਾ ਕਰਤਾ ਵੀ ਨਹੀਂ ਜੀ, ਸਾਡਾ ਬੰਦ ਆ। ਹਾਂ, ਜੇ ਤੁਸੀਂ ਕੋਈ ਸਾਡੀ ਹੈਲਪ ਕਰਨਾ ਚਾਹੁੰਦੇ ਹੋ ਸਟੂਡੀਓ 'ਚ ਤਾਂ ਕਰ ਸਕਦਾ ਭਾਈ।
ਹਾਂਜੀ।
ਉਹਨੂੰ ਮੈਂ ਕਿਹਾ ਸਾਨੂੰ ਦੇਣੇ ਤਾਂ 10,000 ਪਾ ਦੇ ਨੇ, ਅਸੀਂ ਨਹੀਂ ਲੈਣਾ, ਸੇਵਾ ਵਾਸਤੇ। ਠੀਕ ਆ ਨਾ? ਕਿਉਂਕਿ ਯਾਰ ਐਵੇਂ ਸੇਵਾ ਦੇ ਨਾਂ ਤੇ ਆਪਾਂ ਲਾਈਏ ਨਾ ਉੱਥੇ, ਹਨਾ, ਮੁੜ ਕੇ ਭਰਾਂਗੇ।
ਹਾਂਜੀ।
ਆਪਾਂ ਨੂੰ ਤਾਂ ਜਿਹੜਾ 10-20 ਹਜ਼ਾਰ ਆਇਆ ਬਈ, ਇਹ ਵੀ ਆਪਾਂ ਤਾਂ ਲਾ ਦੇਣਾ ਸੇਵਾ ਤੇ ਬਾਈ। ਜਦੋਂ ਆਪਾਂ ਸ਼ੁਰੂ ਕਰੀ, ਆਪਾਂ ਪਹਿਲਾਂ ਇਹੀ ਕੱਢ ਕੇ ਲਾਵਾਂਗੇ ਆਪਦੇ ਵਾਲੇ, ਕਿਉਂਕਿ ਆਪਾਂ ਕਹਿੰਦੇ ਕਿਸੇ ਦਾ ਪੈਸਾ ਨਹੀਂ ਰੱਖਣਾ ਯਾਰ। ਠੀਕ ਹੈ ਨਾ? ਰੱਬ ਆਪੇ ਦਿੰਦਾ, ਉਹਨੂੰ ਫਿਕਰ ਆ।
ਉਹਨੂੰ ਫਿਕਰ।
ਤੇ ਜੇ ਆਪਾਂ ਕਰਾਂਗੇ ਲੱਤ ਕੜੀਆਂ, ਫਿਰ ਉਹ ਵੀ ਨਹੀਂ ਦਿੰਦਾ, ਜੁੱਤੀਆਂ ਮਾਰਦਾ ਫਿਰ ਉਹ। ਇਸ ਕਰਕੇ ਛਿੱਤਰ ਨਹੀਂ ਖਾਣੇ, ਠੀਕ ਆ ਨਾ? ਜੇ ਕੋਈ ਭਰਾ ਗਾਲਾਂ ਕੱਢਦੇ ਆ, ਕੱਢ ਲੈਣ ਦੇ, ਉਹ ਵੀ ਪਾਪ ਧੋਪਦੇ ਆ ਯਾਰ। ਕੱਢੋ, ਰੱਜ ਕੇ ਕੱਢੋ ਯਾਰ।
ਭਾਈ, ਮੈਨੂੰ ਤਾਂ ਅੱਜ ਐਂ ਲੱਗਦਾ ਤੁਸੀਂ ਰੱਬ ਦੇ ਨੇੜੇ ਬਹੁਤ, ਮੈਨੂੰ ਜਦੋਂ ਗੱਡੀ ਦਿੱਤੀ ਹੈ ਜੀ।
ਉਹ ਵੀ ਮਰਜ਼ੀ ਆ ਹਨੂਮਾਨ ਦੀ, ਹੈ ਨਾ? ਉਹਨੇ ਕੀ ਕਰਨਾ ਆਪਣੇ ਨਾਲ, ਉਹਨੂੰ ਸਭ ਪਤਾ।
ਰੱਬ ਨਾਲ ਵੀ।
ਠੀਕ ਹੈ, ਉਹਦੇ ਨੇੜੇ ਰਹੋ ਬਸ, ਹਨੂਮਾਨ ਜੀ ਦੇ। ਤੇ ਇੱਕ ਸਾਰੇ ਭਰਾ ਅਰਦਾਸ ਕਰਿਓ ਜੀ, ਅੱਜ ਸਾਡਾ ਇੰਦਰਜੀਤ ਭਰਾ ਤੇ ਪ੍ਰਮਾਤਮਾ ਨੇ ਉਹਦੇ ਬੇਟੀਆਂ ਹੈ, ਤੇ ਅੱਜ ਟੈਸਟ ਹੋਣਾ ਹੈ ਤੇ ਪ੍ਰਮਾਤਮਾ ਕਰੇ, ਮੇਰਾ ਹਨੂਮਾਨ ਕਰੇ ਕਿ ਬੇਟਾ ਹੀ ਹੋਵੇ। ਸਾਰੇ ਭਰਾ ਅਰਦਾਸ ਕਰਿਓ ਜੀ ਉਹਦੇ ਲਈ ਕਿ ਉਹਨਾਂ ਦੇ ਬੇਟਾ ਦੇਵੇ ਰੱਬ, ਠੀਕ ਹੈ? ਤੇ ਸਾਡੇ ਪੂਰੇ YouTube ਪਰਿਵਾਰ 'ਚ ਇੰਨੀ ਖੁਸ਼ੀ ਦੀ ਲਹਿਰ ਹੋਊਗੀ ਬਹੁਤ ਜ਼ਿਆਦਾ ਕਿ ਅੱਜ ਉਹਨਾਂ ਦੇ ਘਰੇ ਬੇਟੇ ਦਾ ਮੂੰਹ ਦੇਖ ਜੇ। ਬਸ ਮੈਂ ਇੰਨੀ ਕੁ ਬੇਨਤੀ ਕਰਦਾ ਤੁਹਾਡੇ ਮੂਹਰੇ, ਸਾਰੇ ਭਰਾ ਇੱਕ ਵਾਰੀ ਜ਼ਰੂਰ ਅਰਦਾਸ ਕਰ ਦਿਓ ਕਿ ਸਾਡੇ ਭਰਾ ਦੇ ਬੇਟਾ ਹੋਵੇ, ਸਾਡੀ ਭੈਣ ਦਾ ਵੀ ਜਿਹੜਾ ਦਿਲ ਆ ਉਹ ਵੀ ਖੁਸ਼ ਹੋ ਜਾਏ ਤੇ ਬੱਚੀਆਂ ਦੇ ਸਿਰ ਤੇ ਹੱਥ ਧਰਿਆ ਜਾਵੇ, ਸਿਰ ਢਕਣ ਹੋ ਜਾਏ ਉਹਨਾਂ ਦਾ, ਹਨਾ? ਉਹਨਾਂ ਦਾ ਭਰਾ ਆ ਜੇ। ਬੜੀ ਪਿਆਰੀ ਫੈਮਿਲੀ ਹੈ ਯਾਰ, ਬੜਾ ਦਿਲ ਕਰਦਾ ਹੈ ਉਹਨਾਂ ਦੇ ਬੱਚਾ ਹੋਵੇ, ਬੇਟਾ ਹੋਵੇ। ਠੀਕ ਹੈ ਜੀ। ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ, ਮੈਂ ਮਾਫੀ ਚਾਹੁੰਦੇ ਆ, ਕਿਉਂਕਿ ਹਨੇਰੀ ਬਹੁਤ ਆ ਗਈ ਆ, ਹਨਾ? ਤੇ ਫੇਰ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।